ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਚਿੱਟੀ ਬਰਫੀ। ਚਿੱਟੀ ਬਰਫੀ ਆਪਾਂ ਬਣਾਵਾਂਗੇ ਮੈਦੇ ਦੀ। ਤੇ ਇੱਧਰ ਮੈਂ ਕੜਾਈ ਗਰਮ ਧਰ ਲਈ ਹੈਗੀ, ਤੁਸੀਂ ਭਾਰੇ ਜੇ ਥੱਲੇ ਵਾਲੀ ਕੋਈ ਕੜਾਈ ਲੈ ਸਕਦੇ ਹੋ। ਤੇ ਇਹਦੇ 'ਚ ਆਪਾਂ ਪਾਵਾਂਗੇ ਇੱਕ ਕੜਛੀ ਘਿਓ ਦੀ। ਇਹ ਬਹੁਤ ਥੋੜੇ ਘਿਓ 'ਚ ਬਣ ਕੇ ਤਿਆਰ ਹੋ ਜਾਂਦੀ ਆ। ਆਪਾਂ ਇੱਕ ਕੜਛੀ ਘਿਓ 'ਚ ਹੀ ਇਹ ਬਰਫੀ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਘਿਓ ਨੂੰ ਆਪਾਂ ਗਰਮ ਹੋਣ ਦਿੰਨੇ ਆ। ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਲੋ ਕਰ ਲੈਣਾਗਾ। ਘਿਓ ਆਪਣਾ ਗਰਮ ਹੋ ਗਿਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਦੋ ਕੌਲੀਆਂ ਮੈਦੇ ਦੀਆਂ। ਦੋ ਕੌਲੀਆਂ ਮੈਦੇ ਤੋਂ ਆਪਾਂ ਕਿਲੋ ਬਰਫੀ ਤਿਆਰ ਕਰ ਲਾਂਗੇ। ਅੱਛਾ, ਹੁਣ ਇਹਨੂੰ ਆਪਾਂ ਮੈਦੇ ਨੂੰ ਹਾਂਜੀ ਹੁਣ ਆਪਾਂ ਮੈਦੇ ਨੂੰ ਹਲਕਾ ਜਿਹਾ ਭੁੰਨਾਂਗੇ। ਇਹਦਾ ਆਪਾਂ ਕਲਰ ਨਹੀਂ ਚੇਂਜ ਕਰਨਾ, ਸਿਰਫ ਇਹਦਾ ਕੱਚਾ ਪਣ ਜਿਹੜਾ ਉਹ ਖਤਮ ਕਰਨਾ। ਬਿਲਕੁਲ ਸਲੋ ਗੈਸ ਤੇ ਆਪਾਂ ਇਹਨੂੰ ਪੰਜ ਸੱਤ ਮਿੰਟਾਂ ਲਈ ਭੁੰਨਾਂਗੇ। ਹਾਂਜੀ, ਮੈਦਾ ਆਪਣਾ ਜਿਹੜਾ ਇਹ ਭੁੱਜ ਗਿਆ, ਇਹਨੂੰ ਮੈਂ ਸੱਤ ਅੱਠ ਮਿੰਟ ਤੱਕ ਭੁੰਨ ਲਿਆਗਾ। ਇਹਦਾ ਕੱਚਾ ਪਣ ਜਿਹੜਾ ਬਿਲਕੁਲ ਖਤਮ ਹੋ ਗਿਆ, ਕਲਰ ਇਹਦਾ ਚੇਂਜ ਨਹੀਂ ਹੋਇਆਗਾ। ਇਹ ਬਰਫੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਇਸ ਤਰ੍ਹਾਂ ਦੀ ਬਣੂਗੀ ਜਿਸ ਤਰ੍ਹਾਂ ਦੀ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਪਰ ਇਹ ਉਹਦੇ ਨਾਲੋਂ ਸ਼ੁੱਧ ਆ ਕਿਉਂਕਿ ਇਹ ਆਪਦੇ ਹੱਥੀਂ ਆਪਾਂ ਘਰੇ ਤਿਆਰ ਕਰ ਰਹੇ ਹਾਂ। ਇਹਦੇ 'ਚ ਕੋਈ ਵੀ ਵੱਖਰੀ ਮਿਲਾਵਟ ਨਹੀਂ ਕੀਤੀ ਗਈ। ਹਾਂਜੀ, ਆਪਾਂ ਇਸ ਬਰਫੀ ਵਿੱਚ ਨਾ ਤਾਂ ਦੁੱਧ ਦੀ ਵਰਤੋਂ ਕੀਤੀ ਹੈ, ਨਾ ਇਹਦੇ 'ਚ ਆਪਾਂ ਖੋਏ ਦੀ ਕੀਤੀ ਹੈ ਤੇ ਨਾ ਹੀ ਪਨੀਰ ਦੀ ਕੀਤੀ ਆ, ਪਰ ਇਹ ਬਰਫੀ ਨੂੰ ਆਪਾਂ ਖੋਏ ਦਾ ਟੇਸਟ ਵਰਗੀ ਬਰਫੀ ਬਣਾਵਾਂਗੇ। ਉਹਦੇ ਲਈ ਇਹਦੇ 'ਚ ਆਪਾਂ ਐਡ ਕਰਾਂਗੇ ਇੱਕ ਕੌਲੀ ਮਿਲਕ ਪਾਊਡਰ ਦੀ। ਦੋ ਕੌਲੀਆਂ ਆਪਾਂ ਮੈਦੇ ਦੀਆਂ ਲਈਆਂ, ਇੱਕ ਕੌਲੀ ਆਪਾਂ ਮਿਲਕ ਪਾਊਡਰ ਦੀ ਲਈ ਆ। ਇਹਨੂੰ ਵੀ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਹਾਂਜੀ, ਆਪਣਾ ਮਿਲਕ ਪਾਊਡਰ ਤੇ ਜਿਹੜਾ ਮੈਦਾ ਇਹ ਚੰਗੇ ਤਰੀਕੇ ਨਾਲ ਮਿਕਸ ਹੋ ਗਿਆ। ਤੁਸੀਂ ਮਿਲਕ ਪਾਊਡਰ ਦੀ ਥਾਂ ਤੇ ਜਾਂ ਤਾਂ ਕਾਜੂ ਆ ਜਿਹੜੇ ਉਹਨੂੰ ਪੀਸ ਕੇ ਉਹ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲੇ ਮਿਲਕ ਪਾਊਡਰ ਹੈ ਨਹੀਂਗਾ, ਤੇ ਨਹੀਂ ਤੁਸੀਂ ਇਹਦੇ ਤੇ ਨਾਰੀਅਲ ਦਾ ਬਰਾਦਾ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆ ਜਾਂਦਾ। ਹਾਂਜੀ, ਹੁਣ ਆਪਾਂ ਕੜਾਈ ਨੂੰ ਥੱਲੇ ਲਾ ਲੈਂਦੇ ਆਂਗੇ, ਗੈਸ ਆਪਾਂ ਬੰਦ ਕਰ ਦਿੰਨੇ ਆਂਗੇ ਤੇ ਇਹਨੂੰ ਠੰਡਾ ਹੋਣ ਦਿੰਨੇ ਆਂਗੇ। ਆਪਾਂ ਉਦੋਂ ਤੱਕ ਚਾਸ ਤਿਆਰ ਕਰ ਲੈਂਦੇ ਆ। ਹਾਂਜੀ, ਚਾਸ ਬਣਾਉਣ ਹਾਂਜੀ ਚਾਸ ਬਣਾਉਣ ਵਾਸਤੇ ਇੱਧਰ ਆਪਾਂ ਇੱਕ ਬਰਤਨ ਲੈ ਲਿਆਗਾ ਤੇ ਇਹਦੇ ਚ ਟੋਪੀਏ 'ਚ ਆਪਾਂ ਪਾਵਾਂਗੇ ਦੋ ਕੌਲੀਆਂ ਖੰਡ ਦੀਆਂ। ਖੰਡ ਜਿਹੜਾ ਮਿੱਠਾ ਪਾਉਣਾ ਇਹ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋਗੇ, ਵੱਧ ਘੱਟ ਕਰ ਸਕਦੇ ਹੋ ਤੁਸੀਂ। ਕੌਲੀਆਂ ਮੈਂ ਮੈਦੇ ਦੀਆਂ ਲਈਆਂ ਸੀ ਤੇ ਦੋ ਕੌਲੀਆਂ ਹੀ ਮੈਂ ਖੰਡ ਦੀਆਂ ਪਾ ਲਈਆਂ ਤੇ ਇੱਕ ਕੌਲੀ ਇਹਦੇ 'ਚ ਆਪਾਂ ਪਾਣੀ ਦੀ ਪਾਵਾਂਗੇ। ਹਾਂਜੀ, ਇੱਕ ਕੌਲੀ ਇਹਦੇ 'ਚ ਆਪਾਂ ਪਾਵਾਂਗੇ ਪਾਣੀ ਦੀ।
ਇੱਕ ਧਾਰ ਵਾਲੀ ਚਾਸ਼ਨੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਖੰਡ ਆਪਣੀ ਜਿਹੜੀ ਖੁਰ ਗਈ ਆ, ਤੇ ਹੁਣ ਗੈਸ ਆ ਜਿਹੜਾ ਆਪਾਂ ਮੀਡੀਅਮ ਕਰ ਲਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਪਕਾ ਲਾਂਗੇ। ਇੱਥੇ ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋਗੇ, ਜਿਹੜਾ ਵੀ ਤੁਸੀਂ ਫਲੇਵਰ ਦੇਣਾ ਉਸ ਤਰ੍ਹਾਂ ਦਾ ਦੇ ਸਕਦੇ ਹੋ ਚਾਸ਼ਨੀ 'ਚ। ਹਾਂਜੀ, ਗੈਸ ਆਪਾਂ ਜਿਹੜਾ ਮੀਡੀਅਮ ਰੱਖਿਆ ਹੋਇਆ ਹੈਗਾ ਤੇ ਖਾਣ ਇਹਨੂੰ ਚੀ ਆਪਾਂ ਚੈੱਕ ਕਰਦੇ ਰਵਾਂਗੇ। ਹਜੇ ਥੋੜ੍ਹੀ ਜਿਹੀ ਕੱਚੀ ਆਪਣੀ ਚਾਸ, ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਰਿੰਨਾਂਗੇ। ਹਾਂਜੀ, ਇੱਥੇ ਤੁਸੀਂ ਕੋਈ ਵੀ ਭਾਂਡਾ ਲੈਣਾ ਗਾ ਜਿਹਦੇ 'ਚ ਤੁਸੀਂ ਬਰਫੀ ਜਮਾਉਣਾ ਚਾਹੁੰਦੇ ਹੋ। ਜੇ ਤਾਂ ਤੁਹਾਡੇ ਕੋਲੇ ਟਰੇ ਆ ਤਾਂ ਉਹ ਲੈ ਲਓ, ਤੇ ਨਹੀਂ ਤੁਸੀਂ ਇਸ ਤਰ੍ਹਾਂ ਦਾ ਥਾਲ ਜਾਂ ਕੋਈ ਪਲੇਟ ਲੈ ਸਕਦੇ ਹੋ। ਇਹਨੂੰ ਚੰਗੇ ਤਰੀਕੇ ਨਾਲ ਤੁਸੀਂ ਘਿਓ ਨਾਲ ਚੋਪੜ ਲਓਗੇ। ਚਾਰ ਚੁਫੇਰੇ ਸਾਰੇ ਚੰਗੇ ਤਰੀਕੇ ਨਾਲ ਇਹਨੂੰ ਘਿਓ ਲਾ ਲਿਓ ਤਾਂ ਕਿ ਆਪਣੀ ਬਰਫੀ ਹੈ ਜਿਹੜੀ ਵਧੀਆ ਜੰਮ ਸਕੇ ਤੇ ਵਧੀਆ ਵਿੱਚੋਂ ਪੀਸ ਕੱਟੇ ਜਾਣ। ਹਾਂਜੀ, ਚਾਸ ਆਪਣੀ ਬਿਲਕੁਲ ਤਿਆਰ ਹੋ ਗਈ ਆ, ਤੇ ਹੁਣ ਆਪਾਂ ਚਾਸ ਨੂੰ ਲਾਹ ਕੇ, ਹਾਂਜੀ, ਚਾਸ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਆਪਾਂ ਮੈਦਾ ਭੁੰਨਿਆ ਗਾ। ਤੇ ਗੈਸ ਦਾ ਫਲੇਮ ਆ ਜਿਹੜਾ ਤੁਸੀਂ ਬਿਲਕੁਲ ਲੋ ਰੱਖਣਾ ਗਾ ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਜੇ ਤੁਹਾਡੇ ਕੋਲੇ ਨਾਨ ਸਟਿਕ ਕੜਾਈ ਹੈਗੀ ਤਾਂ ਤੁਸੀਂ ਉਹਦੀ ਵਰਤੋਂ ਕਰ ਰਹੇ ਕਰ ਸਕਦੇ ਹੋ। ਫਿਰ ਆ ਸਾਈਡਾਂ ਤੇ ਨਹੀਂ ਚਿਪਟ ਚਿਪਕਣਾ ਇਹਨੇ। ਮੇਰੇ ਕੋਲ ਹੈ ਹੀ ਨਹੀਂ ਸੀ ਤੇ ਮੈਂ ਵਰਤੋਂ ਵੀ ਨਹੀਂ ਕਰਦੀ ਨਾਨ ਸਟਿਕ ਭਾਂਡੇ ਦੀ, ਤੇ ਇਸ ਲਈ ਮੈਂ ਸਟੀਲ ਦੀ ਕੜਾਈ 'ਚ ਬਣਾ ਰਹੀ ਹਾਂ। ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਇਹਨੂੰ ਇੰਨਾ ਸੰਘਣਾ ਕਰ ਲਾਂਗੇ ਕਿ ਬਰਫੀ ਜਮਾਉਣ ਯੋਗ ਹੋ ਜੇ। ਗੈਸ ਦਾ ਫਲੇਮ ਤੁਸੀਂ ਬਿਲਕੁਲ ਲੋ ਰੱਖਣਾਗਾ ਤੇ ਇਹਨੂੰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾਗਾ। ਹਾਂਜੀ, ਘੋਲ ਆਪਣਾ ਤਿਆਰ ਆ ਇਹ ਬਰਫੀ ਜਮਾਉਣ ਵਾਸਤੇ। ਤੁਸੀਂ ਇਹ ਨਾ ਸਮਝਿਓ ਵੀ ਇਹ ਖਰਾਬ ਹੋ ਗਿਆ, ਇਹ ਖਰਾਬ ਨਹੀਂ ਹੋਇਆ, ਠਰ ਕੇ ਬਹੁਤ ਸੋਹਣੀ ਬਰਫੀ ਜੰਮਣੀ ਹੈਗੀ ਇਹਦੀ। ਆਪਾਂ ਇਹਨੂੰ ਥੋੜਾ ਜਿਹਾ ਚੈੱਕ ਕਰਕੇ ਵੇਖ ਲੈਂਦੇ ਆ ਵੀ ਆਪਣੀ ਬਰਫੀ ਜਿਹੜੀ ਬਣਨ ਦੇ ਲਾਇਕ ਹੋ ਗਈ ਆ। ਆ ਦੇਖੋ, ਜੇ ਐਂ ਇਕੱਠਾ ਹੋਣ ਲੱਗ ਗਿਆ ਇਹ, ਸਮਝੋ ਆਪਣੀ ਬਰਫੀ ਜਮਾਉਣ ਦੇ ਯੋਗ ਹੋ ਗਿਆ ਇਹ ਮਿਸ਼ਰਣ। ਤਾਂ ਹੁਣ ਇਹਦੀ ਆਪਣੀ ਵਧੀਆ ਬਰਫੀ ਜੰਮ ਕੇ ਤਿਆਰ ਹੋਊਗੀ। ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ। ਹਾਂਜੀ, ਆਪਾਂ ਇਹਨੂੰ ਸਾਰੇ ਨੂੰ ਇਹਦੇ 'ਚ ਕੱਢ ਲੈਂਦੇ ਹਾਂ ਥਾਲ 'ਚ ਹੁਣ, ਤੇ ਚੰਗੇ ਤਰੀਕੇ ਨਾਲ ਸੈੱਟ ਕਰ ਲੈਂਦੇ ਹਾਂ। ਹਾਂਜੀ, ਬਰਫੀ ਹੈ ਜਿਹੜੀ ਆਪਾਂ ਇਹ ਜਮਾਉਣ ਵਾਸਤੇ ਸੈੱਟ ਕਰ ਦਿੱਤਾ ਵਿੱਚ ਇਹਨੂੰ।
ਤੇ ਉੱਤੇ ਥੋੜ੍ਹੇ ਜਿਹੇ ਮੈਂ ਕੱਟ ਕੇ ਪਾ ਦਿੱਤੇ ਆ ਇਹਦੇ 'ਚ ਪਿਸਤੇ। ਤੁਸੀਂ ਬਦਾਮ ਕੁਛ ਵੀ ਪਾ ਸਕਦੇ ਹੋ, ਜੋ ਵੀ ਤੁਹਾਡਾ ਜੀ ਕਰਦਾ ਡਰਾਈ ਫਰੂਟ ਉਸ ਉਹੀ ਪਾ ਸਕਦੇ ਹੋ ਤੁਸੀਂ। ਮੈਂ ਪਿਸਤੇ ਪਾਏ ਆ ਤੇ ਥੋੜ੍ਹਾ ਜਿਹਾ ਇਹਨੂੰ ਦਬਾ ਕੇ ਆਪਾਂ ਸੈੱਟ ਕਰ ਦਿੱਤਾ ਗਾ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇਹ ਪੰਜਾਹ ਰੁਪਏ ਦੇ ਖਰਚੇ 'ਚ ਆਪਾਂ ਕਿੱਲੋ ਬਰਫੀ ਬਣਾ ਕੇ ਤਿਆਰ ਕਰ ਲਾਂਗੇ। ਬਿਲਕੁਲ ਖੋਏ ਵਰਗੀ ਬਰਫੀ ਬਣੂਗੀ। ਖੋਆ ਇਹਦੇ 'ਚ ਆਪਾਂ ਪਾਇਆ ਨਹੀਂਗਾ ਤੇ ਪਰ ਬਣੂਗੀ ਖੋਏ ਵਰਗੀ ਬਰਫੀ ਇਹ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਘੰਟਿਆਂ ਦੀ ਰੈਸਟ ਤੇ ਰੱਖ ਦਿੰਨੇ ਆ ਤਾਂ ਕਿ ਚੰਗੇ ਤਰੀਕੇ ਨਾਲ ਇਹ ਸੈੱਟ ਹੋ ਜੇ। ਹਾਂਜੀ, ਬਰਫੀ ਆਪਣੀ ਸੈੱਟ ਹੋ ਗਈ ਆ ਤੇ ਹੁਣ ਇਹਦੇ ਆਪਾਂ ਪੀਸ ਕੱਟ ਲੈਣੇ ਆਗੇ। ਹਾਂਜੀ, ਬਹੁਤ ਸੋਹਣੇ ਪੀਸ ਬਣੇ ਆਪਣੀ ਬਰਫੀ ਦੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਇਸੇ ਤਰ੍ਹਾਂ ਆਪਾਂ ਸਾਰੇ ਪੀਸ ਇਹਦੇ ਕੱਢ ਲਾਂਗੇ। ਮਿਲਦੇ ਹਾਂ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।